ਖਬਰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਔਕਸੀ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਦੇ ਹੀ ਇੱਕ ਨੌਜਵਾਨ ਜੋ ਕਿ ਬਿਜਲੀ ਮਹਿਕਮੇ ਦੇ ਵਿੱਚ ਤਕਰੀਬਨ 15 ਸਾਲਾਂ ਤੋਂ ਕੱਚੇ ਕਾਮੇ ਦੇ ਤੌਰ ਤੇ ਕੰਮ ਕਰ ਰਿਹਾ ਸੀ, ਜਿੱਥੇ ਉਹ ਖੇਤਾਂ ਦੇ ਵਿੱਚ 11 ਕੇਬੀ ਲਾਈਨ ਨੂੰ ਰਿਪੇਅਰ ਕਰਦੇ ਸਮੇਂ ਉਸ ਨੂੰ ਕਰੰਟ ਲੱਗ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਨੌਜਵਾਨ ਦੀ ਲਾਸ਼ ਕਾਫੀ ਸਮੇਂ ਤੱਕ ਖੰਭੇ ਤੇ ਹੀ ਲਟਕੀ ਰਹੀ। ਉੱਥੇ ਹੀ ਪਰਿਵਾਰ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਰੱਖੀ ਗਈ ਹੈ ਕਿ ਨੌਜਵਾਨ ਦੀ ਲਾਸ਼ ਨੂੰ ਖੰਭੇ ਤੋਂ ਉਦੋਂ ਤੱਕ ਨਹੀਂ ਉਤਾਰਿਆ ਜਾਵੇਗਾ ਜਦੋਂ ਤੱਕ ਪ੍ਰਸ਼ਾਸਨ ਉਹਨਾਂ ਨਾਲ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਨਹੀਂ ਕਰਦੀ।
ਜਦੋਂ ਇਹ ਮਸਲਾ ਹੋਇਆ, ਇਹ ਕਿਵੇਂ ਹੋਇਆ ਇਹ?
ਇਹ ਜੀ ਮੈਨੂੰ ਕਹਿੰਦਾ ਜੀ ਉਰੇ ਆ ਗਿਆ ਜੀ ਆਪਣੇ ਉੱਥੇ ਪਲਾਟ 'ਚ, ਇੱਧਰ ਆਪਣਾ ਪਲਾਟ ਆ ਜੀ।
ਹਾਂ ਹਾਂ, ਠੀਕ ਹੈ,
ਉੱਥੇ ਆ ਕੇ ਕਹਿੰਦਾ ਵੀ ਕੋਲੇ ਉਰੇ ਲਾਈਟ ਦਾ ਪਟਾਕਾ ਪਿਆ ਜੀ। ਮਾਂ ਵੀ ਲਾਈਟ ਦਾ ਮੈਂ ਤਾਂ ਦੇਖਿਆ ਨੀ ਗਾ ਜੀ, ਠੀਕ ਹੈ ਨਹੀਂ।
ਹਾਂ
ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਘੁੱਟ ਚਾਹ ਲਿਆ ਕੋਲੇ ਬਣਾ ਕੇ ਘਰੋਂ।
ਠੀਕ ਹੈ,
ਮੈਂ ਕਿਹਾ ਨਾਲ ਕਹਿੰਦਾ ਪਾਣੀ ਵੀ ਲਿਆਈ। ਮੈਂ ਕਿਹਾ ਵੀ ਕੈ ਬੰਦੇ ਹੋ? ਕਹਿੰਦਾ ਇਕੱਲਾ ਹੀ।
ਠੀਕ ਹੈ,
ਜਦ ਮੈਂ ਘਰੋਂ ਚਾਹ ਲੈ ਕੇ ਆਇਆ ਜੀ, ਆਉਂਦੇ ਨੂੰ ਮੈਂ ਦੇਖਿਆ ਜੀ ਇੱਕਣੀ ਲਮਕਦਾ ਸੀ ਚਾਹ ਲਿਆਉਣ ਸਾਰ।
ਠੀਕ ਹੈ। ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹਨੇ ਫੋਨ ਕਰਿਆ ਜੀ, ਜਾਣੀ ਕਿ ਉਰੇ ਖੜੇ ਨੇ ਥੱਲੇ ਫੋਨ ਕਰਦਾ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹੀ 10 ਕੁ ਵਜੇ ਦੀ ਗੱਲ ਹੋ ਗਈ ਆ, ਫੋਨ 'ਚ ਹੈਗੀ ਆ ਦੇਖੀ।
10:30 11 ਵਜੇ ਦੀ ਗੱਲ ਆ।
ਹਾਂ ਜੀ, ਇੰਨਾ ਕੁ ਟਾਈਮ ਦਾ ਬਾਕੀ ਮੈਂ ਟਾਈਮ ਤਾਂ ਮੈਨੂੰ ਤਾਂ ਫਿਰ ਪਤਾ ਨਹੀਂ, ਜਾਣੀ ਕਿ ਬੌਂਦਲ ਗਿਆ ਮੈਂ।
ਉਦੋਂ ਕੋਈ ਨਾਲ ਇਹਦੇ ਹੈਗਾ ਸੀ ਤੇ ਮੁਲਾਜ਼ਮ ਹੋਰ ਕੋਈ?
ਨਾ ਜੀ, ਇਕੱਲਾ ਕੋਈ ਨਹੀਂ ਸੀਗਾ ਜੀ, ਇਕੱਲਾ ਹੀ ਤੇ ਐਂ ਇੰਨੀ ਗੱਲ ਹੈ।
ਠੀਕ ਹੈ
ਹਾਂਜੀ,
ਤੇ ਸਰਕਾਰੀ ਮੁਲਾਜ਼ਮ ਸੀ ਜਾਂ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀ?
ਨਹੀਂ, ਪ੍ਰਾਈਵੇਟ ਪ੍ਰਾਈਵੇਟ ਤੇ ਜੀ।
ਪ੍ਰਾਈਵੇਟ ਕੰਮ ਕਰਦਾ, ਠੀਕ ਹੈ।
ਹਾਂਜੀ, ਚਾਰ ਪੰਜ ਬੱਚੇ ਨੇ ਜੀ ਵਿਚਾਰੇ ਦੇ, ਠੀਕ ਹੈ ਜੀ। ਹਾਂ, ਠੇਕੇਦਾਰੀ ਸਿਸਟਮ ਤੇ ਜੀ, ਗਰੀਬ ਬੰਦਾ ਜੀ ਜਮਾਂ ਹੀ।
ਗਰੀਬ ਬੰਦਾ ਵਿਚਾਰਾ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਸੰਧੂ, SDO Malaud PSPCL।
ਅੱਛਾ, ਤੁਹਾਡੇ ਉੱਤੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਇੱਕ ਤਾਂ ਮਤਲਬ ਨੌਜਵਾਨ ਦੀ ਮੌਤ ਹੋਈ ਹੈ ਤੇ ਦੂਸਰਾ ਕਹਿ ਰਹੇ ਨੇ ਵੀ ਬਿਜਲੀ ਪ੍ਰਸ਼ਾਸਨ ਵਾਲੇ ਨੇ ਜਿਹੜੇ ਹੱਸ ਕੇ ਮਤਲਬ ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਇਆ ਜਾ ਰਿਹਾ। ਕਾਰਨ ਦੱਸ ਸਕਦੇ ਜੀ, ਤੁਹਾਨੂੰ ਮੌਤ ਦੇ ਉੱਤੇ ਹਾਸਾ ਕਿਉਂ ਆ ਰਿਹਾ ਜੀ ਇਸ ਪਰਿਵਾਰ ਦੇ ਉੱਤੇ?
ਕੌਣ ਹੱਸ ਸਕਦਾ? ਮੈਨੂੰ ਇੱਥੇ 4 ਸਾਲ ਹੋ ਗਏ ਇੱਥੇ ਨੌਕਰੀ ਮੇਰੇ ਕੋਲ ਕਰਦਾ ਇਹ, ਉਹ ਤੋਂ ਪਹਿਲਾਂ ਦਾ ਇਹ ਆਪਣੇ ਕੋਲ ਨੌਕਰੀ ਕਰਦਾ, ਪਰ ਕਿਉਂ ਮੇਰੇ ਤਾਂ ਅਸੀਂ ਆਪ ਹੱਥਾਂ 'ਚ ਆਪਾਂ ਇੱਕ ਨੌਕਰੀ ਭੇਜਿਆ, ਸਾਨੂੰ ਤਾਂ ਰੋਣਾ ਬਹੁਤ ਆਇਆ ਸੀਗਾ ਇੱਥੇ ਆ ਕੇ ਪੁੱਛ ਅਸੀਂ
ਇਹਦੀ ਮੌਤ ਦਾ ਕਾਰਨ ਜੀ ਤੁਸੀਂ ਕੀ ਸਮਝਦੇ ਹੋ?
ਹਜੇ ਤਫਤੀਸ਼ ਅਸੀਂ ਕਰ ਰਹੇ ਸੀਗੇ, ਤਾਂ ਹੀ ਇਹਨੇ ਭੀੜ ਇੰਨੀ ਸੀਗੀ, ਉਹ ਕਰਨੀ ਹੀ ਹੋਈ ਇਹਦੀ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬਿਜਲੀ ਮੁਲਾਜ਼ਮਾਂ ਵੱਲੋਂ ਜਿਹੜੀ ਸਵਿੱਚ ਆ ਉਹ ਲਗਾਈ ਗਈ ਹੈ ਤੇ ਇਹਦੀ ਡੈਥ ਹੋ ਜਾਂਦੀ ਹੈ।
ਤੇ ਇਹਦਾ ਰੀਜ਼ਨ ਹੈ ਇੱਕ ਇਹਦਾ ਉਹ ਆ ਕਿ ਕੱਲ ਜਦ ਹਨੇਰੀ ਆਈ ਉਦੋਂ ਦਾ ਤੁਸੀਂ ਦੇਖ ਸਕਦੇ ਹੋ ਪਰਮਿਟ ਲੱਤਾ ਹੁੰਦਾ, ਮੋਟਰ ਵਾਲੀ ਸਪਲਾਈ ਆ ਇਹ, ਮੋਟਰ ਵਾਲੀ ਸਪਲਾਈ ਉਹ ਬੰਦ ਆ ਕੱਲ ਦੀ।
ਜੀ, ਠੀਕ ਹੈ ਜੀ।
ਕਿੰਨੇ ਕੇਵੀ ਹੈ ਜੀ ਇਹ ਤਾਰ ਜਿਹੜੀ?
ਇਹ 11 ਕੇਵੀ, 11 ਕੇਵੀ
11।
ਇਹ ਫਿਰ ਇਹਦਾ ਪਰਮਿਟ ਲਿਆ ਨਹੀਂ ਗਿਆ ਸੀ ਨਾ?
ਪਰਮਿਟ ਸਾਰਾ ਹੈਗਾ ਉੱਥੇ, ਚਾਹੇ ਤੁਸੀਂ ਦੇਖ ਸਕਦੇ ਹੋ।
ਫਿਰ ਪਰਮਿਟ ਲੈਣ ਦੇ ਬਾਵਜੂਦ ਬਿਜਲੀ ਛੱਡੀ ਗਈ ਜੀ, ਕਾਰਨ
ਹਾਂਜੀ, ਇਹ ਛੱਡੀ ਹੀ ਨਹੀਂ ਗਈ, ਉਹੀ ਤਾਂ ਗੱਲ ਕਰ ਰਹੇ ਹਾਂ, ਤਾਂ ਹੀ ਤਾਂ ਅਸੀਂ ਤਫਤੀਸ਼ ਕਰਨ ਆਏ।
ਨਹੀਂ ਫਿਰ ਇਹ ਕਿਸ ਤਰ੍ਹਾਂ ਕਾਰਨ
ਮੈਂ
ਇਸ ਇੱਕ ਸੈਕਿੰਡ ਬਾਈ।
ਉਹ ਕਹਿੰਦੇ
ਫਿਰ ਇਸ ਨੌਜਵਾਨ ਨੂੰ ਜੇ ਬਿਜਲੀ ਛੱਡੀ ਨਹੀਂ ਗਈ ਤਾਂ ਉਹਨੂੰ ਕਰੰਟ ਕਿਵੇਂ ਲੱਗਿਆ ਜੀ?
ਉਹੀ ਤਾਂ ਫਾਈਂਡ ਆਊਟ ਕਰਨ ਆਏ ਸੀ ਅਸੀਂ ਤੇ ਅਸੀਂ ਉਹੀ ਕਰ ਰਹੇ ਸੀ।
ਠੀਕ ਹੈ। ਠੀਕ ਹੈ।
ਹਾਂਜੀ।
11 ਵਜੇ ਦੀ ਘਟਨਾ ਹੋ ਚੁੱਕੀ ਹੈ ਜੀ ਲਗਭਗ, ਤੇ ਹੁਣ ਤੱਕ ਪਤਾ ਨਹੀਂ ਚੱਲ ਸਕਿਆ ਕੀ ਕਾਰਨ ਹੈ ਜੀ?
ਭੀੜ, ਅਸੀਂ ਤਾਂ ਆਪ ਤਫਤੀਸ਼ ਕਰਨ ਨੂੰ ਕਿ ਇੱਥੇ ਡੈਡ ਬੋਡੀ ਲਾਈ ਜਾਵੇ ਤਾਂ ਹੀ ਤਾਂ ਅਸੀਂ ਸਾਰਾ ਦੇਖਾਂਗੇ ਨਾ।
ਨਹੀਂ, ਡੈਡ ਬੋਡੀ ਤਾਂ
ਤੂੰ ਭੀੜ ਕਹਿੰਦਾ, ਫਰਜ਼ ਕਰ ਤੂੰ ਮਰ ਜਾਵੇਂ, ਤੇਰੇ ਪਿੰਡ ਦੇ ਆਉਣਗੇ ਤੇਰੇ ਮਗਰ ਭੀੜ? ਨਹੀਂ, ਤੂੰ ਦੱਸ ਭੀੜ ਕਹਿੰਦਾ।
ਹੁਣ ਤੁਹਾਡਾ ਕੀ ਕਹਿਣਾ ਇਸ ਵਿਸ਼ੇ ਦੇ ਉੱਤੇ, ਕੀ ਸਫਾਈ ਦੇਣੀ ਚਾਹੋਗੇ ਵੀ ਕੀ ਪਰਿਵਾਰ ਨੂੰ ਭਰੋਸਾ ਦੇਣਾ ਚਾਹੋਗੇ?
ਭਰੋਸਾ ਤਾਂ ਇੱਕ ਤਾਂ ਇਹਨਾਂ ਦਾ ਇਹ ਸਾਡੇ ਕੋਲ ਕੰਟਰੈਕਚੁਅਲ ਬੇਸ ਤੇ ਸੀਗਾ ਤੇ ਇਹਨਾਂ ਨੂੰ ਜਿਹੜੀ ਐਕਸਗ੍ਰੇਸ਼ੀਆ ਹੁੰਦਾ ਉਹ 5 ਲੱਖ ਦਾ ਪੱਕਾ ਹੁੰਦਾ, ਪਲੱਸ ਇੰਸ਼ੋਰੈਂਸ ਹੁੰਦੀ ਹੈ ਇਹਨਾਂ ਦੀ ਜਿਹੜੀ ਕਰਾਈ ਹੁੰਦੀ ਹੈ ਉਹਨੇ ਕੰਟਰੈਕਟਰ ਨੇ, ਉਹ ਆ ਰਿਹਾ।
ਜੀ। ਠੀਕ ਹੈ ਜੀ।
ਵੈਸੇ ਤੀਜੀ ਚੀਜ਼ ਹੈਗੀ ਹੈ ਇਹਨਾਂ ਦਾ ਜਿਹੜਾ ਫੰਡ ਹੁੰਦਾ ਇਹਨਾਂ ਦਾ ਜਮ੍ਹਾਂ ਹੋਇਆ ਹੁੰਦਾ ਤਨਖਾਹ ਤੋਂ ਕੱਟ ਕੇ, ਉਹ ਐਜ਼ ਅ ਪੈਨਸ਼ਨ ਜਾਂ ਉਹਨਾਂ ਨੂੰ ਇਕੱਠਾ ਮਿਲ ਸਕਦਾ ਹੁੰਦਾ।
5 ਲੱਖ ਰੁਪਏ ਦਾ ਮੁਆਵਜ਼ਾ ਕੀ ਪੰਜ ਬੱਚਿਆਂ ਦੀ ਜ਼ਿੰਦਗੀ ਭਰ ਲਈ ਵੈਲਿਡ ਹੈ ਜੀ?
ਜਿਹੜਾ
ਵੈਲਿਡ ਹੈ? ਕੀ ਜ਼ਿੰਦਗੀ ਲੰਘ ਜਾਵੇਗੀ 5 ਲੱਖ ਦੇ ਨਾਲ?
ਪਲੱਸ ਇੰਸ਼ੋਰੈਂਸ ਜਿਹੜੀ ਆ, ਇਹ ਮੇਰੇ ਵੱਲੋਂ ਨਹੀਂ, ਇਹ ਉਹਨਾਂ ਦੇ ਕੰਟਰੈਕਟ 'ਚ ਹੀ ਆ, ਕਿਉਂਕਿ ਇਹ ਐਜ਼ ਅ ਕੰਟਰੈਕਚੁਅਲ ਨੇ ਤੇ ਜਿਹੜਾ ਉਹ ਆ ਇਹਨਾਂ ਦੇ ਕੰਟਰੈਕਟ ਦੇ ਬੇਸ ਉਹਨਾਂ ਤੋਂ ਹੀ ਪੁੱਛ ਕੇ ਦੱਸਿਆ ਮੈਂ ਤੁਹਾਨੂੰ। ਮੇਰੇ ਵੱਲੋਂ।
ਜੋ ਤੁਸੀਂ ਪ੍ਰੋਵੀਡੈਂਟ ਫੰਡ ਕਹਿੰਦੇ ਹੋ, ਉਹ ਤਾਂ ਇਹਨਾਂ ਦੇ ਖਾਤਿਆਂ ਤੋਂ ਹੀ ਕੱਟਦਾ ਜੀ, ਉਹ ਤਾਂ ਹੱਕਦਾਰ ਹੈਗੇ ਹੁੰਦੇ ਨੇ।
ਖਾਤਿਆਂ ਨੇ ਤੇ ਉਹਦਾ
ਤੁਸੀਂ ਆਪਣੇ ਵੱਲੋਂ ਕੀ ਕਰ ਰਹੇ ਹੋ?
ਮਹਿਕਮੇ ਵੱਲੋਂ ਅਸੀਂ ਆਪਣੇ ਪੱਧਰ ਤੇ ਮੈਂ ਸਾਰੇ ਇਹਨਾਂ ਨੂੰ ਇਕੱਠੇ ਕਰਾ ਕੇ ਪੈਸੇ ਉਹ ਜ਼ਰੂਰ ਇਹਨਾਂ ਦੀ ਹੈਲਪ ਕਰਾਂਗੇ। ਇਹ ਤੁਹਾਨੂੰ
ਸੰਧੂ ਸਾਹਿਬ, ਪਰਿਵਾਰ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਸਾਡੇ ਕਿਸੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ
ਹਾਂਜੀ, ਉਹ ਵੀ ਕੰਟਰੈਕਟ ਵਾਲੇ, ਉਹਨਾਂ ਨੂੰ ਤਾਂ ਹੀ ਇੱਥੇ ਬੁਲਾਇਆ ਕਿ ਇਹਦੀ ਜਗ੍ਹਾ ਇਹਨਾਂ ਦੀ ਵਾਈਫ, ਸ਼ਾਇਦ ਇਹਨੇ ਵਾਈਫ ਨੂੰ ਐਜ਼ ਅ ਪੀਐਨ ਜਾਂ ਕਲਰਕ ਉਹ ਕਹਿੰਦੇ ਸੀ ਅਸੀਂ ਰੱਖ ਲਾਂਗੇ।
ਅੱਛਾ, ਪਿੰਡ ਵਾਸੀਆਂ ਨੇ ਬਿਜਲੀ ਮੁਲਾਜ਼ਮਾਂ ਦਾ ਵਿਰੋਧ ਕੀਤਾ ਕਿਉਂਕਿ ਉਹਨਾਂ ਦਾ ਕਹਿਣਾ ਵੀ ਇਕੱਲੇ ਇਹੀ ਇੱਥੇ ਕੰਮ ਕਿਉਂ ਕਰ ਰਹੇ ਸੀ, ਹੋਰ ਨਾਲ ਸਹਾਇਕ ਇਹਨਾਂ ਦੇ ਕੋਈ ਹੈ ਕਿਉਂ ਨਹੀਂ?
ਇਹਨਾਂ ਦਾ ਜਿਹੜਾ ਇਹਨਾਂ ਨੂੰ ਜਿਹੜਾ ਆਰਡਰ ਸੀਗੇ ਹਜੇ ਕਿ ਹਜੇ ਥੱਲੋਂ ਥੱਲੋਂ ਪੈਟਰੋਲ ਕਰਕੇ ਦੇਖੋ ਕਿਤੇ ਫਾਲਟ ਨਾ ਹੋਵੇ, ਇਹ ਸੀ ਇਹਨਾਂ ਦੇ ਨਾਲ ਸੀ ਲਾਈਨਮੈਨ ਚਮਕੌਰ ਸਿੰਘ, ਤੇ ਉਹ ਅੱਗੇ ਸੀਗੇ, ਉਹ ਅੱਗੇ ਗਏ ਸੀ ਕਿ ਸਾਰਾ ਥੱਲੇ ਥੱਲੇ ਦੇਖਣਾ।
ਹੁਣ ਤੁਹਾਡੇ ਵੱਲੋਂ ਕੀ ਅੱਗੇ ਨੂੰ ਅਜਿਹੀ ਜੇ ਕਹਿ ਲਈਏ ਵੀ ਕੀ ਸਾਵਧਾਨੀਆਂ ਵਰਤੀਆਂ ਜਾਣਗੀਆਂ ਵੀ ਅਜਿਹੀ ਘਟਨਾ ਨਾ ਵਾਪਰੇ?
ਸਭ ਤੋਂ ਪਹਿਲੀ ਤਾਂ ਇਹਨਾਂ ਨੂੰ ਕਿ ਆਰਡਰ ਹੋਣਗੇ ਕਿ ਉੱਪਰ ਤਾਂ ਚੜ੍ਹਨਾ ਹੀ ਨਹੀਂ ਜਦ ਤੱਕ ਸਾਡੇ ਆਰਡਰ ਹੀ ਨਹੀਂਗੇ, ਕਿਉਂਕਿ ਹਜੇ ਸਭ ਤੋਂ ਪਹਿਲਾਂ ਸਾਡੀ ਪ੍ਰਾਇੋਰਟੀ ਹੁੰਦੀ ਹੈ ਪਿੰਡ ਚਲਾਉਣੇ, ਸ਼ਹਿਰ ਚਲਾਉਣੇ, ਫਿਰ ਆਪਾਂ ਮੋਟਰਾਂ ਤੇ ਆਉਂਦੇ ਹਾਂ, ਹਨਾ। ਪਹਿਲਾਂ ਉਹ ਪੂਰਾ ਖਤਮ ਤਾਂ ਕਰੋ ਤਾਂ ਆਪਾਂ ਇਹ ਤੇ ਆਉਣਾ, ਸਮਝੇ ਤੁਸੀਂ। ਹਜੇ ਆਪਣੇ ਸੂਈਆਂ ਪਿੰਡ ਤੇ ਆਪਣਾ ਮੋਲ ਟਾਊਨ ਪਿੰਡ ਚਲਾਉਣਾ ਰਹਿੰਦਾ ਸੀ ਉਦੋਂ, ਤੇ ਉਹ ਹਜੇ ਤਾਂ ਜਦ ਤੱਕ ਖਤਮ ਨਹੀਂ ਹੁੰਦਾ ਆਪਾਂ ਤਾਂ।
ਡਿਪਟੀ ਸਾਹਿਬ, ਅੱਜ ਪਿੰਡ ਦੁਧਾਲ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਬਿਜਲੀ ਮੁਲਾਜ਼ਮ ਹੈ ਜਿਹੜਾ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਪਿੰਡ ਵਾਲੇ ਕਹਿੰਦੇ ਕਿ ਬਿਜਲੀ ਵਾਲਿਆਂ ਦੀ ਅਣਗਹਿਲੀ ਹੈ। ਤੁਸੀਂ ਤਫਤੀਸ਼ ਕਰ ਰਹੇ ਹੋ ਜੀ, ਕੀ ਕੁਝ ਨਿਕਲ ਕੇ ਆਇਆ ਸਾਹਮਣੇ?
ਨਹੀਂ, ਹਜੇ ਤਫਤੀਸ਼ ਹੈ ਐਕਚੁਅਲੀ ਬਿਜਲੀ ਬੋਰਡ ਮਹਿਕਮੇ ਨੇ ਕਰਨੀ ਹੈ। ਇਹ ਉਹਨਾਂ ਦੀ ਇਨਕੁਆਇਰੀ ਹੋਏਗੀ ਕਿ ਇਸ ਤਾਰ ਵਿੱਚ ਬਿਜਲੀ ਕਿਵੇਂ ਆਈ ਹੈ।
ਹਾਲੇ ਸਾਡਾ ਉਰੇ ਮੇਨ ਮੋਟਿਵ ਹੈ ਕਿ ਉਰੇ ਕੋਈ law and order situation create ਨਾ ਹੋਵੇ, ਇਹ ਸਾਡਾ ਉਰੇ ਮੇਨ ਮੋਟਿਵ ਹੈ ਜੀ।
ਤੇ ਪਿੰਡ ਵਾਸੀਆਂ ਨੇ ਸਰਾਸਰ ਇਲਜ਼ਾਮ ਲਗਾਏ ਨੇ ਬਿਜਲੀ ਪ੍ਰਸ਼ਾਸਨ ਦੇ ਉੱਤੇ ਵੀ ਉਹਨਾਂ ਦੀ ਮੌਤ ਦੇ ਉੱਤੇ ਹੱਸ-ਹੱਸ ਕੇ ਮਜ਼ਾਕ ਉਡਾਇਆ ਜਾ ਰਿਹਾ ਸ਼ਾਇਦ।
ਨਹੀਂ, ਦੇਖੋ ਜੀ, ਉਰੇ ਅਸੀਂ ਪੂਰੀ ਕੋਸ਼ਿਸ਼ ਸਾਡੀ, ਦੇਖੋ ਜੋ ਹੋਇਆ ਬਹੁਤ ਮਾੜਾ ਹੋਇਆ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਫੈਮਿਲੀ ਦੇ ਨਾਲ ਵੀ ਖੜੇ ਹਾਂ। ਤੇ ਜਿਹੜੀ ਹੁਣ ਇਹ ਹੋਇਆ ਕਿ ਬਿਜਲੀ ਕਿਵੇਂ ਆਈ, ਇਹ ਬਿਜਲੀ ਮਹਿਕਮਾ ਬੈਟਰ ਦੱਸ ਸਕੇਗਾ ਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੀ ਧਾਰਾਵਾਂ ਲਗਾਈਆਂ ਜਾਣਗੀਆਂ, ਜੇਕਰ ਕੋਈ ਦੋਸ਼ੀ ਪਾਇਆ ਜਾਵੇਗਾ ਕੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਪਹਿਲਾਂ ਸਾਡੇ ਕੋਲ ਜੀ ਇੱਕ ਵਾਰੀ ਇਨਕੁਆਇਰੀ ਹੋ ਜਾਏ, ਫਿਰ ਪਤਾ ਲੱਗੇਗਾ ਇਨਕੁਆਇਰੀ ਦੇ ਅੰਦਰ ਕੌਣ ਇਹਦੇ ਅੰਦਰ ਜ਼ਿੰਮੇਵਾਰ ਹੈਗਾ, ਉਸ ਹਿਸਾਬ ਨਾਲ ਜੋ ਵੀ ਲੀਗਲ ਕਾਰਵਾਈ ਹੋਏਗੀ ਅਸੀਂ ਬਾਅਦ ਚੋਂ ਕਰ ਲਾਂਗੇ ਜੀ।